ਦੱਸ ਦਈਏ, ਸ਼ੰਭੂ ਥਾਣਾ ਪੁਲਿਸ ਦੇ ਵੱਲੋਂ ਇੱਕ ਟਰੱਕ ਦੇ ਵਿੱਚੋਂ ਛੇ ਸੌ ਲੀਟਰ ਮੈਥਨੋਲ ਫੜੀ ਗਈ ਹੈ, ਜੋ ਕਿ ਡਰੰਮਾਂ ਦੇ ਵਿੱਚ ਪਾਈ ਹੋਈ ਸੀ ਤੇ ਜਿਸ ਦੀ ਨਕਲੀ ਸ਼ਰਾਬ ਬਣਾਉਣ ਵਾਸਤੇ ਵਰਤੋਂ ਕੀਤੀ ਜਾਂਦੀ ਹੈ। ਤਾਂ ਸਾਨੂੰ ਉਹਨਾਂ ਨੇ ਕਿਹਾ ਕਿ ਗੁਪਤ ਸੂਚਨਾ ਮਿਲੀ ਹੈ। ਰਾਜਪੁਰਾ ਐਸਐਸਪੀ ਪਟਿਆਲਾ ਨੇ ਪੂਰੀ ਜਾਣਕਾਰੀ ਦਿੱਤੀ ਹੈ ਕਿ ਕਿਹਾ ਜਿਸ ਦੇ ਆਧਾਰ ਤੇ ਜਿਹੜਾ ਇਸ ਟਰੱਕ ਨੂੰ ਰੋਕਿਆ ਗਿਆ। ਜਦੋਂ ਇਸ ਦੀ ਗੁਪਤ ਸੂਚਨਾ ਮਿਲੀ ਤਾਂ ਇਹ ਟਰੱਕ ਦਿੱਲੀ ਤੋਂ ਆ ਰਿਹਾ ਸੀ। ਜਦੋਂ ਥਾਣਾ ਤਿਪਾਲਾ ਪੁਲਿਸ ਚੌਂਕੀ ਦੇ ਵੱਲੋਂ ਇਹਨਾਂ ਨੂੰ ਰੋਕਿਆ ਗਿਆ, ਤਲਾਸ਼ੀ ਲਈ ਗਈ ਤਾਂ ਇਸ ਦੇ ਵਿੱਚੋਂ ਛੇ ਸੌ ਲੀਟਰ ਮੈਥਨੋਲ ਥੋੜੀ ਜਿਹੀ, ਜਿਸ ਦੀ ਨਕਲੀ ਸ਼ਰਾਬ ਤਿਆਰ ਕਰਨ ਵਾਸਤੇ ਇਹਨਾਂ ਨੇ ਵਰਤਣਾ ਸੀ। ਅੰਮ੍ਰਿਤਸਰ ਵੱਲ ਜਿੱਦਾਂ ਘਟਨਾ ਵਾਪਰੀ, ਜਿਸ ਦੀ ਜਾਣਕਾਰੀ ਉਸ ਨੂੰ ਕਾਫੀ ਵਿਅਕਤੀਆਂ ਦੀ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਮੌਤ ਹੋ ਗਈ ਸੀ, ਤਾਂ ਉਹ ਪੂਰੀ ਜਾਣਕਾਰੀ ਦਿੱਤੀ ਜਾਂਦੀ ਹੈ। ਤਾਂ ਪੰਜਾਬ ਪੁਲਿਸ ਨੇ ਹੁਣ ਇਸ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕੀਤੀ ਹੈ ਤੇ ਉੱਥੇ ਹੀ ਉਹਨਾਂ ਨੇ ਕਿਹਾ, ਐਸਐਸਪੀ ਪਟਿਆਲਾ ਵਰੁਣ ਸ਼ਰਮਾ ਨੇ ਪੂਰੀ ਜਾਣਕਾਰੀ ਦਿੱਤੀ ਕਿ ਕਿਵੇਂ ਟਰੱਕ ਆ ਰਿਹਾ ਸੀ ਤਾਂ ਮੈਥਨੋਲ, ਜਿਸ ਦੀ ਨਕਲੀ ਸ਼ਰਾਬ ਬਣਾਉਣ 'ਚ ਵਰਤੋਂ ਹੋਣੀ ਸੀ, ਡਰੰਮਾਂ 'ਚ ਪਾ ਕੇ ਟਰੱਕ ਦੇ ਵਿੱਚ ਲਕੋਈ ਹੋਈ ਸੀ, ਜਿਸ ਨੂੰ ਕਾਬੂ ਕਰ ਲਿਆ ਗਿਆ ਹੈ। ਪੁੱਛ ਪੜਤਾਲ ਕਰਨ ਦੇ ਲਈ ਡਰਾਈਵਰ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਉੱਥੇ ਹੀ ਰਿਮਾਂਡ ਜਿਹੜਾ ਹੁਣ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਏਗਾ। ਤਾਂ ਉੱਥੇ ਹੀ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਏਗਾ। ਤਾਂ ਇਸੇ ਮੌਕੇ ਜਿਹੜੀ ਆ ਪੂਰੀ ਜਾਣਕਾਰੀ ਸਾਹਮਣੇ ਆਈ ਆ, ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਪਹੁੰਚ ਕੇ ਵਿਅਕਤੀ ਨੂੰ ਕਾਬੂ ਕਰਦੀ ਹੈ।
ਦੇਖੋ, ਅੱਜ ਇੱਕ ਬਹੁਤ ਮਹੱਤਵਪੂਰਨ ਜਿਹੜੀ ਆ ਰਿਕਵਰੀ ਹੋਈ ਆ। ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ, ਜਿਵੇਂ ਕਿ ਅੱਜ ਆਪਾਂ ਨੂੰ ਪਤਾ ਆ ਕਿ ਅੰਮ੍ਰਿਤਸਰ ਏਰੀਏ 'ਚ ਸਵੇਰੇ ਅੱਜ ਇੱਕ ਬਹੁਤ ਹੀ ਮੰਦਭਾਗੀ ਘਟਨਾ ਨੇ ਜਿਹੜਾ ਅੰਜਾਮ ਲਿਆ, ਜਿਹਦੇ 'ਚ ਅ, ਕੋਈ ਅਠਾਰਾਂ ਕੁ ਲੋਕਾਂ ਦੀ ਅ, ਜਿਹੜੀ ਸਪੂਰੀਅਸ ਲਿਕਰ ਹੁੰਦੀ ਆ, ਉਹ ਪੀਣ ਕਰਕੇ ਉਹਨਾਂ ਦੀ ਮੌਤ ਹੋਈ ਹੈ। ਤੇ ਸਵੇਰੇ ਸਾਨੂੰ ਬਾਰਡਰ ਏਰੀਏ ਤੋਂ ਡੀਆਈਜੀ ਬਾਰਡਰ ਜ਼ੋਨ ਸਾਹਿਬ ਤੋਂ ਇਨਫੋਰਮੇਸ਼ਨ ਸੀਗੀ ਕਿ ਦਿੱਲੀ ਤੋਂ ਇੱਕ ਟਰਾਂਸਪੋਰਟ ਨਗਰ ਤੋਂ ਬਹੁਤ ਹੀ ਵੱਡੀ ਕਨਸਾਈਨਮੈਂਟ ਜਿਹੜੀ ਆ, ਜਿਹੜੀ ਕਿ ਮੀਥੇਨੋਲ ਮਿਕਸ ਕੈਮੀਕਲ ਹੈਗਾ ਆ, ਜਿਹਦੇ ਰਾਹੀਂ ਜ਼ਹਿਰੀਲੀ ਸ਼ਰਾਬ ਅੱਗੇ ਵੀ ਜਿਹੜੀ ਆ ਉਹ ਬਣਾਈ ਜਾ ਸਕਦੀ ਸੀ, ਤੇ ਜੇਕਰ ਇਹ ਸ਼ਰਾਬ ਬਣਾਈ ਜਾਂਦੀ ਤੇ ਕਈ ਸੌ ਲੋਕਾਂ ਦੀ ਜਿਹੜੀ ਆ ਇਹਦਾ ਸੇਵਨ ਕਰਕੇ ਜਾਨ ਜਾ ਸਕਦੀ ਸੀ। ਤੇ ਅ, ਮਾਨਯੋਗ ਡੀਜੀਪੀ ਪੰਜਾਬ ਨੇ ਸਾਨੂੰ ਹੁਕਮ ਦਿੱਤਾ ਕਿ ਡੀਆਈਜੀ ਬਾਰਡਰ ਦੀ ਇਸ ਇਨਫੋਰਮੇਸ਼ਨ ਨੂੰ ਅੱਗੇ ਡਿਵੈਲਪ ਕੀਤਾ ਜਾਵੇ। ਤੇ ਅੱਜ ਐਸਪੀ ਡੀ ਪਟਿਆਲਾ ਗੁਰਬੰਸ ਬੈਂਸ, ਡੀਐਸਪੀ ਘਨੌਰ ਹਰਮਨ ਚੀਮਾ ਤੇ ਐਸਐਚਓ ਸ਼ੰਭੂ ਹਰਪ੍ਰੀਤ ਸਿੰਘ ਤੇ ਜਿਹੜੇ ਪਟਿਆਲਾ ਐਕਸਾਈਜ਼ ਡਿਪਾਰਟਮੈਂਟ ਦੀ ਟੀਮ ਆ, ਅਸੀਂ ਸਾਰਿਆਂ ਨੇ ਰਲ ਕੇ ਇੱਕ ਸਾਂਝੇ ਆਪਰੇਸ਼ਨ ਦੇ ਤਹਿਤ ਇੱਕ ਪੀਬੀ ਦਸ ਪੰਦਰਾਂ ਸੌ ਸਤੱਤਰ ਨੰਬਰ ਟਰੱਕ ਜਿਹੜਾ ਆ ਇਹ ਰਾਉਂਡ ਅਪ ਕੀਤਾ ਆ, ਤੇ ਇਹਦੇ ਚੋਂ ਤਕਰੀਬਨ ਛੇ ਸੌ ਲੀਟਰ ਜਿਹੜੀ ਮੀਥੇਨੋਲ ਮਿਕਸ ਕੈਮੀਕਲ ਹੈਗਾ ਆ, ਉਹ ਅਸੀਂ ਬਰਾਮਦ ਕੀਤਾ ਹੈ ਤੇ ਇਹ ਇੱਕ ਬਹੁਤ ਵੱਡੀ ਰਿਕਵਰੀ ਆ, ਕਿਉਂਕਿ ਜੇਕਰ ਇਹ ਕੈਮੀਕਲ ਅੱਗੇ ਆਪਣੇ ਡੈਸਟੀਨੇਸ਼ਨ ਤੱਕ ਪਹੁੰਚ ਜਾਂਦਾ ਤੇ ਇਹਦੇ ਰਾਹੀਂ ਜ਼ਹਿਰੀਲੀ ਸ਼ਰਾਬ ਬਣਾ ਕੇ ਤੇ ਜੇਕਰ ਉਹਨੂੰ ਵੇਚਿਆ ਜਾਂਦਾ ਤੇ ਆਮ ਲੋਕੀ ਜੇਕਰ ਉਹਦਾ ਸੇਵਨ ਕਰਦੇ ਤੇ ਕਈ ਸੌ ਲੋਕਾਂ ਦੀ ਮੌਤ ਹੋ ਸਕਦੀ ਸੀ। ਪਰ ਮਾਨਯੋਗ ਡੀਜੀਪੀ ਪੰਜਾਬ ਦੀ ਹਦਾਇਤਾਂ ਮੁਤਾਬਿਕ, ਮਾਨਯੋਗ ਸੀਐਮ ਪੰਜਾਬ ਦੀ ਹਦਾਇਤਾਂ ਮੁਤਾਬਿਕ ਅਸੀਂ ਇਮੀਡੀਏਟਲੀ ਜਿਹੜੀ ਸਵੇਰੇ ਸਾਡੇ ਕੋਲੇ ਇਨਪੁਟ ਆਈ ਸੀ ਉਹਦੇ ਤੇ ਕੰਮ ਕੀਤਾ ਤੇ ਬਿਲਕੁਲ ਪ੍ਰੋਐਕਟਿਵਲੀ ਤੇ ਸਵਿਫਟਲੀ ਕੰਮ ਕਰਦੇ ਹੋਏ ਅਸੀਂ ਜਿਹੜੀ ਆ ਇਹ ਟਰੱਕ ਨੂੰ, ਇਹ ਦੇਖ ਸਕਦੇ ਹਾਂ ਆਪਾਂ, ਟਰੱਕ ਪਿੱਛੇ ਹੀ ਖੜਿਆ ਆ ਤੇ ਇਸ ਟਰੱਕ ਨੂੰ ਅਸੀਂ ਰਾਉਂਡ ਅਪ ਕਰਕੇ ਤੇ ਇਹਦੇ ਤੋਂ ਛੇ ਸੌ litre plus methanol mix chemical ਜਿਹੜਾ ਉਹ ਬਰਾਮਦ ਕੀਤਾ। ਤੇ ਕਾਫੀ ਆਪਾਂ ਇਹ ਦੇਖ ਸਕਦੇ ਹਾਂ ਕਿ ਸਵੇਰੇ ਜਿਹੜੀ ਇੱਕ ਹੂਚ ਟ੍ਰੈਜੇਡੀ ਉੱਥੇ ਅੰਮ੍ਰਿਤਸਰ ਏਰੀਏ 'ਚ ਹੋਈ ਸੀ ਤੇ ਉਸੇ ਦੀ ਲੜੀ 'ਚ ਅੱਗੇ ਅਸੀਂ ਇਹ ਰਿਕਵਰੀ ਕੀਤੀ ਤੇ ਇਹਦੇ ਰਾਹੀਂ ਕਾਫੀ ਵੱਡਾ ਜਿਹੜਾ ਜਾਨੀ ਮਾਲੀ ਨੁਕਸਾਨ ਸੀ ਉਹਨੂੰ ਟਾਲਿਆ ਜਾ ਸਕਦਾ।
ਸਰ, ਇਹ ਕਿੱਥੇ ਜਾਣੀ ਸੀਗੀ ਜੀ?
ਸਰ, ਕਿੱਥੋਂ ਦੀ ਆ ਰਹੇ ਸੀ, ਕਿੱਥੇ ਜਾ ਰਿਹਾ ਸੀਗਾ ਜੀ?
ਦੇਖੋ, ਇਹ ਜਿੰਨੀ ਹੁਣ ਤੱਕ ਸਾਡੇ ਕੋਲ ਇਨਫੋਰਮੇਸ਼ਨ ਆ, ਇਹ ਕਨਸਾਈਨਮੈਂਟ ਜਿਹੜੀ ਆ ਇਹ ਦਿੱਲੀ ਤੋਂ ਤੁਰੀ ਸੀ, ਦਿੱਲੀ ਦੇ ਟਰਾਂਸਪੋਰਟ ਨਗਰ ਏਰੀਏ ਤੋਂ ਇਹ ਤੁਰੀ ਸੀ ਤੇ ਅੱਗੇ ਕਿੱਥੇ ਜਾਣੀ ਸੀ, ਕਿਹੜੇ ਜ਼ਿਲ੍ਹੇ 'ਚ ਜਾਣੀ ਸੀ ਤੇ ਅੱਗੇ ਇਹਦੀ ਕੀ ਕੀ ਦੁਰਵਰਤੋਂ ਹੋਣੀ ਸੀ, ਉਹ ਸਾਰਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਸਰ, ਕਿੰਨੇ ਕੁ ਬੰਦੇ ਇਹਦੇ ਚ ਇਨਵੋਲਵ ਸੀਗੇ ਇਸ ਟਾਈਮ?
ਦੇਖੋ, ਅਸੀਂ ਹੁਣ ਮੌਕੇ ਤੇ ਜਿਹੜਾ ਇੱਕ ਬੰਦਾ ਅਰੈਸਟ ਕੀਤਾ ਆ ਤੇ ਅੱਗੇ ਅਸੀਂ ਸਾਰਾ ਕੁਝ ਇਹਦੇ 'ਚ ਵੈਰੀਫਾਈ ਕਰ
ਸਰ, ਟਰੱਕ ਦੇ ਵਿੱਚ ਬਾਕਸ
ਸਰ, ਇਹ ਕਿਸ ਚੀਜ਼ 'ਚ ਲੁਕਾ ਕੇ ਲਿਆ ਰਹੇ ਸੀਗੇ?
ਆ। ਦੇਖੋ ਜੀ, ਇਹ ਟਰੱਕ ਦੇ ਅੰਦਰ ਕਈ ਪ੍ਰਕਾਰ ਦੇ ਹੋਰ ਚੀਜ਼ਾਂ ਦੇ ਵੀ ਬਾਕਸ ਹੈਗੇ ਆ ਤੇ ਉਹ ਜਿਵੇਂ ਇਲੈਕਟ੍ਰੋਨਿਕ ਆਈਟਮ ਵੀ ਹੈਗੇ ਆ ਤੇ ਬਿਲਕੁਲ ਹੀ ਅੰਦਰ ਲੁਕੋ ਕੇ ਜਿਹੜੇ ਆ ਤਿੰਨ ਤੋਂ ਚਾਰ ਡਰਮ ਜਿਹੜੇ ਸੀਗੇ ਤੇ ਡਰਮਾਂ ਦੇ ਅੰਦਰ ਇਹ ਮੀਥੇਨੋਲ ਮਿਕਸ ਕੈਮੀਕਲ ਸੀਗਾ ਤੇ ਬੜੇ ਪ੍ਰੋਐਕਟਿਵਲੀ ਪਟਿਆਲਾ ਪੁਲਿਸ ਨੇ ਤੇ ਪਟਿਆਲੇ ਐਕਸਾਈਜ਼ ਦੀ ਟੀਮ ਨੇ ਜਿਹੜੀ ਸਾਨੂੰ ਇਨਫੋਰਮੇਸ਼ਨ ਡੀਆਈਜੀ ਬਾਰਡਰ ਜ਼ੋਨ ਤੋਂ ਆਈ ਸੀ ਉਹਦੇ ਤੇ ਅਸੀਂ ਕੰਮ ਕੀਤਾ ਤੇ ਬਹੁਤ ਵੱਡੀ ਇੱਕ ਘਟਨਾ ਨੂੰ ਜਿਹੜਾ ਟਾਲਿਆ ਜਾ ਸਕਿਆ।
ਬਾਕਸ ਵਗੈਰਾ ਸੀ?
ਸਰ, ਇਹ ਪਤਾ ਲੱਗਿਆ ਕਿ ਪੰਜਾਬ 'ਚ ਕਿੱਥੇ?
ਸਰ, ਕੋਵਿਡ ਟਾਈਮ 'ਚ ਵੀ, ਜਿ- ਜਿਵੇਂ ਕੋਵਿਡ ਟਾਈਮ ਦੇ ਵਿੱਚ ਵੀ ਇੱਥੇ ਇਸੀ ਇਸੀ ਏਰੀਆ ਨਾਲ ਕੰਸਰਨ ਸੀਗਾ ਸਾਰਾ ਸਿਸਟਮ, ਇਹ ਵੀ ਲੱਗਦਾ ਵੀ ਉਸ ਦਾ ਕੋਈ।
ਉਹ ਦੇਖੋ ਜੀ, ਅਸੀਂ ਉਹ ਸਾਰਾ ਵੈਰੀਫਾਈ ਕਰਾਂਗੇ, ਫਾਰਵਰਡ ਐਂਡ ਬੈਕਵਰਡ ਲਿੰਕੇਜ ਅਸੀਂ ਸਾਰੇ ਇਹਦੇ 'ਚ।